ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਤਵੈ ਪ੍ਰਸਾਦ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਣ ਜੇਹ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇਹ। ਅਚਲ ਮੂਰਤਨ ਭਉ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਦਨਾਨ ਸਾਹੇ ਸਹਾਨ ਗਨੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ ਤਵੈ ਸਰਬ ਨਾਮ ਕਥਾ ਕਵਨ ਕਰਮ ਨਾਮ ਵਰਣਤ ਸਮਤ ਭੁਜੰਗ ਪ੍ਰਿਆ ਛੰਦ। ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ ਨਮਸਤੰ ਰੂਪੇ ਨਮਸਤੰ ਅਲੂਪੇ ਨਮਸਤੰ ਭੇਖੇ ਨਮਸਤੰ ਲੇਖੇ। ਨਮਸਤੰ ਕਾਏ ਨਮਸਤੰ ਜਾਏ ਨਮਸਤੰ ਗੰਜੇ ਨਮਸਤੰ ਭੰਜੇ ਨਮਸਤੰ ਨਾਮੇ ਨਮਸਤੰ ਠਾਮੇ ਨਮਸਤੰ ਕਰਮੰ ਨਮਸਤੰ ਧਰਮੰ ਨਮਸਤੰ ਨਾਮੰ ਨਮਸਤੰ ਧਾਮੰ ਨਮਸਤੰ ਜੀਤੇ ਨਮਸਤੰ ਭੀਤੇ ਨਮਸਤੰ ਬਾਹੇ ਨਮਸਤੰ ਢਾਹੇ। ਨਮਸਤੰ ਨੀਲੇ ਨਮਸਤੰ ਨਾਦੇ ਨਮਸਤੰ ਛੇਦੇ ਨਮਸਤੰ ਗਾਧੇ ਨਮਸਤੰ ਗੰਜੇ ਨਮਸਤੰ ਭੰਜੇ ਨਮਸਤੰ ਉਦਾਰੇ ਨਮਸਤੰ ਪਾਰੇ ਨਮਸਤੰ ਸੋਇਕੈ ਨਮਸਤੰ ਅਨੇਕੈ ਨਮਸਤੰ ਭੂਤੇ ਨਮਸਤੰ ਜੂਪੇ। ਨਮਸਤੰ ਨਿਰਕਰਮੇ ਨਮਸਤੰ ਨਿਰਭਰਮੇ ਨਮਸਤੰ ਨਿਰਦੇਸੇ ਨਮਸਤੰ ਨਿਰਭੇਸੇ ਨਮਸਤੰ ਨਿਰਨਾਮੇ ਨਮਸਤੰ ਨਿਰਕਾਮੇ ਨਮਸਤੰ ਨਿਰਧਾਤੇ ਨਮਸਤੰ ਨਿਰਘਾਤੇ ਨਮਸਤੰ ਨਿਰਧੂਤੇ ਨਮਸਤੰ ਭੂਤੇ। ਨਮਸਤੰ ਲੋਕੇ ਨਮਸਤੰ ਸੋਕੇ ਨਮਸਤੰ ਨਿਰਤਾਪੇ ਨਮਸਤੰ ਥਾਪੇ ਨਮਸਤੰ ਦਰਮਾਨੇ ਨਮਸਤੰ ਨਿਧਾਨੇ ਨਮਸਤੰ ਅਗਾਹੇ ਨਮਸਤੰ ਬਾਹੇ ਨਮਸਤੰ ਦਰਵਰਗੇ ਨਮਸਤੰ ਸਰਗੇ। ਨਮਸਤੰ ਪ੍ਰਭੋਗੇ ਨਮਸਤ ਸੁਜੋਗੇ ਨਮਸਤੰ ਰੰਗੇ ਨਮਸਤੰ ਭੰਗੇ ਨਮਸਤੰ ਅਗੰਮੇ ਨਮਸਤ ਅਸਰਮੇ ਨਮਸਤੰ ਜਲਾਸਰੇ ਨਮਸਤੰ ਨਿਰਾਸਰੇ ਨਮਸਤੰ ਜਾਤੇ ਨਮਸਤੰ ਪਾਤੇ। ਨਮਸਤੰ ਮਜਵੇ ਨਮਸਤਸਤਜਵੇ ਆਦੇਸੰ ਦੇਸੇ ਨਮਸਤੰ ਭੇਸੇ ਨਮਸਤੰ ਨਿਰਧਾਮੇ ਨਮਸਤੰ ਨਿਰਮਾਮੇ ਨਮੋ ਸਰਬ ਕਾਲੇ ਨਮੋ ਸਰਬ ਦਿਆਲੇ ਨਮੋ ਸਰਬ ਰੂਪੇ ਨਮੋ ਸਰਬ ਭੂਪੇ। ਨਮੋ ਸਰਬ ਖਾਪੇ ਨਮੋ ਸਰਬ ਥਾਪੇ ਨਮੋ ਸਰਬ ਕਾਲੇ ਨਮੋ ਸਰਬ ਪਾਲੇ ਨਮਸਤਸ ਦੇਵੈ ਨਮਸਤੰ ਭੇਵੈ ਨਮਸਤੰ ਜਨਮੇ ਨਮਸਤੰ ਸੁਬਨਮੇ ਨਮੋ ਸਰਬ ਗਾਉਣੇ ਨਮੋ ਸਰਬ ਭਾਉਣੇ ਨਮੋ ਸਰਬ ਰੰਗੇ ਨਮੋ ਸਰਬ ਭੰਗੇ। ਨਮੋ ਕਾਲ ਕਾਲੇ ਨਮਸਤਸ ਦਿਆਲੇ ਨਮਸਤੰ ਬਰਣੇ ਨਮਸਤੰ ਮਰਣੇ ਨਮਸਤੰ ਜਰਾਰੰ ਨਮਸਤੰ ਕਰਤਾਰੰ ਨਮੋ ਸਰਬ ਧੰਦੇ ਨਮੋ ਸਤਬੰਦੇ ਨਮਸਤੰ ਨਿਰਸਾਕੇ ਨਮਸਤੰ ਨਿਰਵਾਕੇ। ਨਮਸਤੰ ਰਹੀਮੇ ਨਮਸਤੰ ਕਰੀਮੇ ਨਮਸਤੰ ਅਨੰਤੇ ਨਮਸਤੰ ਮਹੰਤੇ ਨਮਸਤਸ ਰਾਗੇ ਨਮਸਤੰ ਸੁਹਾਗੇ ਨਮੋ ਸਰਬ ਸੋਖੰ ਨਮੋ ਸਰਬ ਪੋਖੰ ਨਮੋ ਸਰਬ ਕਰਤਾ ਨਮੋ ਸਰਬ ਹਰਤਾ।
ਨਮੋ ਜੋਗ ਜੋਗੇ ਨਮੋ ਭੋਗ ਭੋਗੇ ਨਮੋ ਸਰਬ ਦਿਆਲੇ ਨਮੋ ਸਰਬ ਪਾਲੇ। ਚਾਚਰੀ ਛੰਦ ਤੁਐ ਪ੍ਰਸਾਦ। ਆਰੂਪ ਹੈ ਅਨੂਪ ਹੈ ਜੂ ਹੈ ਭੂ ਹੈ ਲੇਖ ਹੈ ਭੇਖ ਹੈ ਨਾਮ ਹੈ ਕਾਮ ਹੈ ਤੇ ਹੈ ਭੀ ਹੈ ਜੀਤ ਹੈ ਭੀਤ ਹੈ ਦਰਮਾਨ ਹੈ ਨਿਧਾਨ ਹੈ ਤ੍ਰਿਵਰਗ ਹੈ ਸਰਗ ਹੈ ਨੀਲ ਹੈ ਨਾਦ ਹੈ ਅਜੇ ਹੈ ਆਜ਼ਾਦ ਹੈ। ਆਉ ਜਨਮ ਹੈ ਵਰਨ ਹੈ ਭੂਤ ਹੈ ਭਰਨ ਹੈ ਗੰਜ ਹੈ ਭੰਜ ਹੈ ਝੂਜ ਹੈ ਝੰਜ ਹੈ ਮੀਕ ਹੈ ਫੀਕ ਹੈ। ਅਧੰਦ ਹੈ ਬੰਦ ਹੈ ਨਿਰਬੂਝ ਹੈ ਸੂਝ ਹੈ ਕਾਲ ਹੈ ਜਾਲ ਹੈ ਲਾਹ ਹੈ ਜਾਹ ਹੈ ਅਨੰਤ ਹੈ ਮਹੰਤ ਹੈ ਲੀਕ ਹੈ ਨਿਰਸੀਕ ਹੈ ਨਿਰਲੰਭ ਹੈ ਸੰਭ ਹੈ ਗਮ ਹੈ ਜਮ ਹੈ ਭੂਤ ਹੈ ਛੂਤ ਹੈ। ਆਲੋਕ ਹੈ ਸੋਕ ਹੈ ਕਰਮ ਹੈ ਭਰਮ ਹੈ ਅਜੀਤ ਹੈ ਭੀਤ ਹੈ ਬਾਹ ਅਗਾਹ ਹੈ ਮਾਨ ਨਿਧਾਨ ਹੈ ਅਨੇਕ ਹੈ ਬਰੇਕ ਹੈ ਭੁਜੰਗ ਪ੍ਰਿਆ ਛੰਦ। ਨਮੋ ਸਰਮਾਲੇ ਸਮਸਤ ਨਿਧਾਨੇ ਨਮੋ ਦੇਵ ਦੇਵੇ ਅਭੇਖੀ ਅਭੇਵੇ ਨਮੋ ਕਾਲ ਕਾਲੇ ਨਮੋ ਸਰਬ ਪਾਲੇ ਨਮੋ ਸਰਬ ਗਾਵਣੇ ਨਮੋ ਸਰਬ ਭਾਵਣੇ ਅਨੰਗੀ ਅਨਾਥ ਨਿਰਸੰਗੀ ਪਰਮਾਥੇ ਨਮੋ ਭਾਨ ਭਾਨੇ ਨਮੋ ਮਾਨ ਮਾਨੇ। ਨਮੋ ਚੰਦਰ ਚੰਦਰੇ ਨਮੋ ਭਾਨ ਭਾਨੇ ਨਮੋ ਗੀਤ ਗੀਤੇ ਨਮੋ ਤਾਨ ਤਾਨੇ ਨਮੋ ਨਿਰਤ ਨਿਰਤੇ ਨਮੋ ਨਾਦ ਨਾਦੇ ਨਮੋ ਪਾਨ ਪਾਨੇ ਨਮੋ ਬਾਦ ਬਾਦੇ ਅਨੰਗੀ ਅਨਾਮੇ ਸਮਸਤੀ ਸਰੂਪੇ ਪ੍ਰਭੰਗੀ ਪਰਮਾਥੇ ਸਮਸਤੀ ਵਿਭੂਤੇ। ਕਲੰਕੰ ਬਿਨਾ ਨੇ ਕਲੰਕੀ ਸਰੂਪੇ ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ ਨਮੋ ਰਾਜ ਰਾਜੇਸ਼ਵਰੰ ਪਰਮ ਬਿਰਦੇ। ਨਮੋ ਸ਼ਾਸਤਰ ਪਾਣੇ ਨਮੋ ਅਸਤਰ ਮਾਣੇ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ ਭੇਖੀ ਅਭਰਮੀ ਅਭੋਗੀ ਅਭੁਗਤੇ ਨਮੋ ਜੋਗ ਜੋਗੇਸ਼ਵਰੰ ਪਰਮ ਜੁਗਤੇ। ਨਮੋ ਨਿਤ ਨਾਰਾਇਣੇ ਕਰੂਰ ਕਰਮੇ ਨਮੋ ਪ੍ਰੇਤ ਅਪ੍ਰੇਤ ਦੇਵੇ ਸੋ ਧਰਮੇ ਨਮੋ ਰੋਗ ਹਰਤਾ ਨਮੋ ਰਾਗ ਰੂਪੇ ਨਮੋ ਸਾਹ ਸਾਹੰ ਨਮੋ ਭੂ ਭੂਪੇ ਨਮੋ ਦਾਨ ਦਾਨੇ ਨਮੋ ਮਾਨ ਮਾਨੇ ਨਮੋ ਰੋਗ ਰੋਗੇ ਨਮਸਤੰ ਇਸ਼ਨਾਨੰ। ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰ ਸਦਾ ਸਚਦਾਨੰਦ। ਸਰਵੰ ਪ੍ਰਣਾਸੀ ਅਨੂਪੇ ਅਰੂਪੇ ਸਮਸਤ ਨਿਵਾਸੀ ਸਦਾ ਸਿੱਧ ਦਾ ਬੁੱਧ ਦਾ ਬਿਰਧ ਕਰਤਾ। ਸਦਾ ਸਿੱਧ ਦਾ ਬੁੱਧ ਦਾ ਬਿਰਧ ਕਰਤਾ ਅਧੋ ਉਰਧ ਅਰਧੰ ਅਗੰ ਓਘ ਹਰਤਾ ਪਰਮ ਪਰਮ ਪਰਮੇਸ਼ਵਰੰ ਪਰੋਸਪਾਲੰ ਸਦਾ ਸਰਬਦਾ ਸਿੱਧ ਦਾਤਾ ਦਿਆਲੰ। ਆਛੇਦੀ ਅਭੇਦੀ ਅਨਾਮ ਅਕਾਮੰ ਸਮਸਤ ਪਰਾਜੀ ਸਮਸਤ ਧਾਮੰ ਤੇਰਾ ਜੋਰ ਚਾਚਰੀ ਛੰਦ। ਜਲੇ ਹੈ ਥਲੇ ਹੈ ਭੀਤ ਹੈ ਭੇ ਹੈ ਪ੍ਰਭੂ ਹੈ ਜੂ ਹੈ ਦੇਸੈ ਭੇਸੈ ਭੁਜੰਗ ਪ੍ਰਿਆ ਛੰਦ। ਅਗਾਧੇ ਆਬਾਦੇ ਆਨੰਦੀ ਸਰੂਪੇ ਨਮੋ ਸਰਮਾਨੇ ਸਮਸਤ ਨਿਧਾਨੇ।
ਨਮਸਤੁੰ ਨਿਰਨਾਥੇ ਨਮਸਤੁੰ ਪਰਮਾਥੇ ਨਮਸਤੁੰ ਗੰਜੇ ਨਮਸਤੁੰ ਭੰਜੇ ਨਮਸਤੁੰ ਕਾਲੇ ਨਮਸਤੁੰ ਪਾਲੇ। ਨਮੋ ਸਰਬ ਦੇਸੇ ਨਮੋ ਸਰਬ ਭੇਸੇ ਨਮੋ ਰਾਜ ਰਾਜੇ ਨਮੋ ਸਾਜ ਸਾਜੇ ਨਮੋ ਸਾਹ ਸਾਹੇ ਨਮੋ ਮਹ ਮਾਹੇ ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ ਨਮੋ ਰੋਖ ਰੋਖੇ ਨਮੋ ਸੋਖ ਸੋਖੇ। ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਜੀਤੰ ਨਮੋ ਸਰਬ ਭੀਤੰ ਨਮੋ ਸਰਬ ਗਿਆਨੰ ਨਮੋ ਪਰਮਤਾਨੰ ਨਮੋ ਸਰਬ ਮੰਤਰੰ ਨਮੋ ਸਰਬ ਜੰਤਰੰ। ਨਮੋ ਸਰਬ ਦ੍ਰਿਸੰ ਨਮੋ ਸਰਬ ਕ੍ਰਿਸੰ ਨਮੋ ਸਰਬ ਰੰਗੇ ਦਰਭੰਗੇ ਅਨੰਗੇ ਨਮੋ ਜੀਵ ਜੀਵੰ ਨਮੋ ਬੀਜ ਬੀਜੇ ਅਖਿਜੇ ਅਭਿਜੇ ਸਮਾਸੰ ਪ੍ਰਸਿਜੇ ਕਿਰਪਾਲੰ ਸਰੂਪੇ ਕੋ ਕਰਮ ਪ੍ਰਣਾਸੀ। ਸਦਾ ਸਰਬਦਾ ਰਿੱਧ ਸਿਧੰ ਨਿਵਾਸੀ ਚਰਪੜ ਛੰਦ ਤਵੈ ਪ੍ਰਸਾਦ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਅਖਲ ਜੋਗੀ ਅਚਲ ਭੋਗੀ ਅਚਲ ਰਾਜੇ ਅਟਲ ਸਾਜੇ ਅਖਲ ਧਰਮ ਅਲਖ ਕਰਮ ਸਰਬੰ ਦਾਤਾ ਸਰਬੰ ਗਿਆਤਾ। ਸਰਬੰ ਭਾਨੇ ਸਰਬੰ ਮਾਨੇ ਸਰਬੰ ਪ੍ਰਾਨ ਸਰਬੰ ਤਰਾਨ ਸਰਬੰ ਭੂਤਾ ਸਰਬੰ ਦੂਤਾ ਸਰਬੰ ਦੇਵੰ ਸਰਬੰ ਭੇਵੰ ਸਰਬੰ ਕਾਲੇ ਸਰਬੰ ਪਾਲੇ। ਰੁਆਲ ਛੰਦ ਤੁਐ ਪ੍ਰਸਾਦ ਆਦ ਰੂਪ ਅਨਾਦ ਮੂਰਤ ਅਜੋਨ ਪੁਰਖ ਅਪਾਰ। ਸਰਮਾਨ ਤਰਮਾਨ ਦੇਵਾ ਭੇਵਾ ਦੋਦਾਰ ਸਰਬ ਪਾਲਕ ਸਰਬ ਕਾਲਕ ਸਰਬ ਕੋਪਨ ਕਾਲ ਜਤਰ ਤਤਰ ਵਿਰਾਜਹਿ ਅਵਧੂਤ ਰੂਪ ਰਸਾਲ। ਨਾਮ ਠਾਵ ਨ ਜਾਤ ਜਾ ਕਰ ਰੂਪ ਰੰਗ ਨਾ ਰੇਖ। ਆਦ ਪੁਰਖ ਉਦਾਰ ਮੂਰਤ ਅਜੂਨ ਆਦ ਸੇਖ ਦੇਸ ਔਰ ਨਾ ਪੇਖ ਜਾ ਕਰ ਰੂਪ ਰੇਖ ਨਾ ਰਾਗ। ਜਤਰ ਤਤਰ ਦਿਸਾ ਵੇਸਾ ਹੋਏ ਫੈਲਿਓ ਨਰਾਗ ਨਾਮ ਕਾਮ ਵਿਹੀਨ ਪੇਖਤ ਧਾਮੂ ਨਾ ਜਾਏ। ਸਰਬ ਮਾਨ ਸਰਬਤਰ ਮਾਲ ਸਦਾ ਮਾਨ ਤਾਹੇ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ ਖੇਲ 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 ਖੇਲਣਾ ਅੰਤ ਕੋ ਫਿਰ ਏਕ। ਦੇਵ ਭੇਵ ਨਾ ਜਾਣਹਿ ਜੇ ਵੇਦ ਔਰ ਕਤੇਵ ਰੂਪ ਰੰਗ ਨਾ ਜਾਤ ਪਾਤ ਸੋ ਜਾਣੇ ਕੈ ਜੇਵ। ਤਾਤ ਮਾਤ ਨਾ ਜਾਤ ਜਾ ਕਰ ਜਨਮ ਮਰਨ ਵਿਹੀਨ। ਚੱਕਰ ਬੱਕਰ ਫਿਰੈ ਚਤਰ ਚੱਕ ਮਾਨਹਿ ਪੁਰ ਤੀਨ। ਲੋਕ ਚੌਦਹ ਕੈ ਵਿਖੈ ਜਗ ਜਾਪੇ ਜੈ ਜਾਪ ਆਦ ਦੇਵ ਨਾਦ ਮੂਰਤ ਥਾਪੇ ਸਵੈ ਥਾਪ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ ਸਰਬ ਸਵ ਰਚਿਓ ਸੋਇੰ ਭਵ ਗੜਨ ਭੰਜਨ ਹਾਰ ਕਾਲਹੀਨ ਕਲਾ ਸੰਜੋਗਤ ਅਕਾਲ ਪੁਰਖ ਆਦੇਸਾ। ਧਰਮ ਧਾਮ ਸੋ ਭਰਮ ਰਹਿਤ ਅਭੂਤ ਲਖ ਭੇਸ ਅੰਗ ਰਾਗ ਨ ਰੰਗ ਜਾ ਕੈ ਜਾਤ ਪਾਤ ਨ ਨਾਮ ਗਰਭ ਗੰਜਨ ਦੁਸ਼ਟ ਭੰਜਨ ਮੁਕਤ ਦਾਇ ਕਾਮ ਆਪ ਰੂਪ ਅਮੀਕ ਅਨੁਸਤਤ ਏਕ ਪੁਰਖ ਅਵਧੂਤ ਗਰਭ ਗੰਜਨ ਸਰਬ ਭੰਜਨ ਆਦ ਰੂਪ ਅਛੂਤ। ਅੰਗਹੀਨ ਅਭੰਗ ਨਾਤਮ ਏਕ ਪੁਰਖ ਅਪਾਰ ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਤਪਾਰ ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਪੇਖ।
ਸਰਬ ਸ਼ਾਸਤਰ ਨਾ ਜਾਣੇ ਜੇ ਰੂਪ ਰੰਗ ਰੇਖ, ਪਰਮ ਵੇਦ ਪੁਰਾਣ ਜਾਕੈ ਨੇਤ ਭਗਤ ਨਿਤ, ਕੋਟ ਸਿਮਰਤ ਪੁਰਾਣ ਸ਼ਾਸਤਰ ਨਾ ਆਵੇ ਬਹੁ ਚਿਤ। ਮਦ ਭਾਰ ਛੰਦ ਤੁਐ ਪ੍ਰਸਾਦ, ਗੁਣ ਗਨ ਉਦਾਰ ਮਹਿਮਾ ਪਾਰ, ਆਸਨ ਭੰਗ ਉਪਮਾ ਨੰਗ, ਅਨੁਭਵ ਪ੍ਰਕਾਸ਼ ਨਿਹਦਨ ਨਾਸ, ਆਜਨ ਬਾਹੂ ਸਾਹਨ ਸਾਹੂ। ਰਾਜਨ ਰਾਜ ਭਾਨਨ ਭਾਨ, ਦੇਵਨ ਦੇਵ ਉਪਮਾ ਮਹਾਨ, ਇੰਦਰਨ ਇੰਦਰ ਬਾਲਨ ਬਾਲ, ਰੰਕਨ ਰੰਕ ਕਾਲਨ ਕਾਲ। ਅਨਭੂਤ ਅੰਗ ਆਪਾ ਭੰਗ, ਗਤ ਮਿਤ ਪਾਰ, ਗੁਣ ਗਨ ਉਦਾਰ, ਮੁਨ ਗਨ ਪ੍ਰਣਾਮ, ਨਿਰਭੈ ਕਾਮ, ਆਤੁਤ ਪ੍ਰਚੰਡ, ਮਿਤ ਗਤ ਅਖੰਡ, ਅਲਛਾ ਕਰਮ ਦ੍ਰਿਸੈ ਧਰਮ, ਸਰਬਾ ਪ੍ਰਣਾਢੇ ਅਨਡ ਵਾਢਿਆ, ਚਾਚਰੀ ਛੰਦ ਤੁਐ ਪ੍ਰਸਾਦ। ਗੋਵਿੰਦੇ ਮੁਕੰਦੇ ਉਦਾਰੇ ਅਪਾਰੇ, ਹਰਿਓ ਕਰਿਓ ਨਿਰਨਾਮੇ ਅਕਾਮੇ, ਭੁਜੰਗ ਪ੍ਰਿਆ ਛੰਦ, ਚਤਰ ਚੱਕਰ ਕਰਤਾ, ਚਤਰ ਚੱਕਰ ਹਰਤਾ, ਚਤਰ ਚੱਕਰ ਦਾਨੇ, ਚਤਰ ਚੱਕਰ ਜਾਣੇ, ਚਤਰ ਚੱਕਰ ਵਰਤੀ, ਚਤਰ ਚੱਕਰ ਭਰਤੀ, ਚਤਰ ਚੱਕਰ ਪਾਲੇ, ਚਤਰ ਚੱਕਰ ਕਾਲੇ, ਚਤਰ ਚੱਕਰ ਪਾਸੇ, ਚਤਰ ਚੱਕਰ ਬਾਸੇ, ਚਤਰ ਚੱਕਰ ਮਾਨਿਐ, ਚਤਰ ਚੱਕਰ ਦਾਨਿਐ, ਚਾਚਰੀ ਛੰਦ। ਨਾ ਸਤਰੈ ਨਾ ਮਿੱਤਰੈ, ਨਾ ਭਰਮ ਨਾ ਪਿਤਰੈ, ਨਾ ਕਰਮ ਨਾ ਕਾਏ, ਜਨਮ ਨਾ ਜਾਏ, ਨਾ ਚਿਤਰੈ ਨ ਮਿੱਤਰੈ, ਪਰਿਆ ਪਵਿੱਤਰੈ। ਪਰਤੀਸੈ ਦਿਸੈ ਦ੍ਰਿਸੈ ਗ੍ਰਿਸੈ, ਭਗਵਤੀ ਛੰਦ ਤੁਐ ਪ੍ਰਸਾਦ। ਕਥ ਦੇ ਕੇ ਆਛ ਦਿਸੈ, ਕੇ ਅਬਜ ਭਿਸੈ, ਕੇ ਅਕੰਜ ਕਰਮੈ, ਕੇ ਅਭੰਜ ਭਰਮੈ, ਕੇ ਅਭਜ ਲੋਕੈ, ਕੇ ਅਦਿਤ ਸੋਕੈ, ਕੇ ਵਿਧੂਤ ਵਰਣੈ, ਕੇ ਵਿਭੂਤ ਕਰਣੈ, ਕੇ ਰਾਜਮ ਪ੍ਰਭਾ ਹੈ, ਕੇ ਧਰਮ ਤੁਜਾ ਹੈ, ਕੇ ਸੋਕ ਵਰਣੈ, ਕੇ ਸਰਬਾ ਭਰਣੈ, ਕੇ ਜਗਤ ਕਿਰਤੀ ਹੈ, ਕੇ ਸਤਰ ਸਤਰੀ ਹੈ, ਕੇ ਬ੍ਰਹਮ ਸਰੂਪੈ, ਕੇ ਅਨੁਪਉ ਅਨੂਪੈ, ਕੇ ਆਦ ਦੇਵ ਹੈ, ਕੇ ਆਪ ਭੇਵ ਹੈ, ਕੇ ਚਤਰ ਬਹੀਨੈ, ਕੇ ਏਕੈ ਦੀਨੈ, ਕੇ ਰੋਜੀ ਰਜਾਕੈ, ਰਹੀਮੈ ਰਹਾਕੈ, ਕੇ ਪਾਕ ਬੈਵ ਹੈ, ਕੇ ਗੈਵ ਲਗੈਵ ਹੈ, ਕੇ ਅਫੁਲ ਗੁਨਾਹ ਹੈ, ਕੇ ਸਾਹਨ ਸਾਹ ਹੈ, ਕੇ ਕਾਰਨ ਕੁਰਿੰਦਾ ਹੈ, ਕੇ ਰੋਜੀ ਦੇਹਿੰਦ ਹੈ, ਕੇ ਰਾਜ ਕਰੀਮ ਹੈ, ਕੇ ਕਰਮ ਕਰੀਮ ਹੈ, ਕੇ ਸਰਮ ਕਲੀਐ, ਕੇ ਸਰਮ ਦਲੀਐ, ਕੇ ਸਰਵਤਰ ਮਾਨਿਐ, ਕੇ ਸਰਵਤਰ ਦਾਨਿਐ, ਕੇ ਸਰਵਤਰ ਗਾਉਣਾ ਹੈ, ਕੇ ਸਰਵਤਰ ਭਾਉਣਾ ਹੈ, ਕੇ ਸਰਵਤਰ ਦੇਸਾ ਹੈ, ਕੇ ਸਰਵਤਰ ਭੇਸਾ ਹੈ, ਕੇ ਸਰਵਤਰ ਰਾਜੈ, ਕੇ ਸਰਵਤਰ ਸਾਜੈ, ਕੇ ਸਰਵਤਰ ਦੀਨਾ, ਕੇ ਸਰਵਤਰ ਲੀਨਾ, ਕੇ ਸਰਵਤਰ ਜਾਹੋ, ਕੇ ਸਰਵਤਰ ਭਾਹੋ, ਕੇ ਸਰਵਤਰ ਦੇਸਾ, ਕੇ ਸਰਵਤਰ ਭੇਸਾ, ਕੇ ਸਰਵਤਰ ਕਾਲੈ, ਕੇ ਸਰਵਤਰ ਪਾਲੈ, ਕੇ ਸਰਵਤਰ ਹੰਤਾ, ਕੇ ਸਰਵਤਰ ਗੰਤਾ, ਕੇ ਸਰਵਤਰ ਭੇਖੀ, ਕੇ ਸਰਵਤਰ ਪੇਖੀ, ਕੇ ਸਰਵਤਰ ਕਾਜੈ, ਕੇ ਸਰਵਤਰ ਰਾਜੈ, ਕੇ ਸਰਬਤਰ ਸੁਖ ਹੈ, ਕੇ ਸਰਬਤਰ ਭੁਖ ਹੈ, ਕੇ ਸਰਬਤਰ ਤਰਾਣ ਹੈ, ਕੇ ਸਰਬਤਰ ਪ੍ਰਾਣ ਹੈ, ਕੇ ਸਰਬਤਰ ਦੇਸੈ, ਕੇ ਸਰਬਤਰ ਭਿਸੈ, ਕੇ ਸਰਬਤਰ ਮਾਨਿਐ, ਸਦੈਵ ਪ੍ਰਧਾਨਿਐ, ਕੇ ਸਰਬਤਰ ਜਾਪਿਐ, ਕੇ ਸਰਬਤਰ ਥਾਪਿਐ, ਕੇ ਸਰਬਤਰ ਭਾਂਡੈ, ਕੇ ਸਰਬਤਰ ਮਾਨੈ, ਕੇ ਸਰਬਤਰ ਇੰਦਰੈ, ਕੇ ਸਰਬਤਰ ਚੰਦਰੈ, ਕੇ ਸਰਬੰ ਕਲੀਮੈ, ਕੇ ਪਰਮ ਬਹੀਮੈ, ਕੇ ਅਕਲ ਅਲਾਮੈ, ਕੇ ਸਾਹਿਬ ਕਲਾਮੈ, ਕੇ ਹੁਸਨ ਬਜੂ ਹੈ, ਤਮਾਮ ਰਜੂ ਹੈ। ਹਮੇਸਲ ਸਲਾਮੈ, ਸਲੀਕ ਤਮੁਦਾਮੈ, ਗਨੀਮਲ ਸਕਸਤੈ, ਗਰੀਬਲ ਪਰਸਤੈ, ਬਲੰਦਰ ਮਕਾਨੈ, ਜ਼ਮੀਨਲ ਜਮਾਨੈ, ਤਮੀਜਲ ਤਮਾਮੈ, ਰਜੁਲ ਧਾਨੈ, ਹਰਿ ਫੁਲ ਜੀਮੈ, ਰਜਾਇਕ ਜਕੀਨੈ, ਨੇਕੁਲ ਤਰੰਗੈ, ਭੇਦੈ ਭੰਗੈ, ਜੀਜਲ ਵਾਜੈ, ਗਨੀਮਲ ਖਰਾਜੈ, ਨਿਰੁਕਤ ਸਰੂਪੈ, ਨਿਰਮੁਕਤ ਵਿਭੂਤੈ, ਪ੍ਰਭੁਗਤ ਪ੍ਰਵਾਹੈ, ਸੰਜੁਗਤ ਸੁਦਾ ਹੈ, ਸਦਾਵੰ ਸਰੂਪੈ, ਭੇਦੀ ਅਨੂਪ ਹੈ, ਸਮਸਤ ਉਪਰਾਜੈ, ਸਦਾ ਸਰਵ ਸਾਜੈ, ਸਮਸਤ ਸਲਾਮੈ, ਸਦਾ ਬਲ ਕਾਮ ਹੈ, ਨਿਰਬਾਧ ਸਰੂਪੈ, ਅਗਾਧ ਅਨੂਪੈ, ਓੰਗਾਦ ਰੂਪੇ, ਅਨਾਸ ਰੂਪੈ, ਅਨੰਗੀ ਅਨਾਮੇ, ਤ੍ਰਿਭੰਗੀ ਤ੍ਰਿਕਾਮੇ, ਤ੍ਰਿਭਗੰ ਤ੍ਰਿਬਾਦੇ, ਅਗੰਜੇ ਅਗਾਧੇ, ਸੁਭੰ ਸਰਭਾਗੇ, ਸਰਬਾ ਅਨੁਰਾਗੈ, ਤ੍ਰਿਭੁਗਤ ਸਰੂਪੈ, ਛਜੈ ਸੂਤੈ, ਨਰਕੰ ਪ੍ਰਣਾਸੈ, ਬ੍ਰਥਲ ਪ੍ਰਵਾਸੈ, ਨਿਰੁਕਤ ਪ੍ਰਵਾਹੈ, ਸਦਾਵੰ ਸਦਾ ਹੈ। ਵਿਭੁਗਤ ਸਰੂਪੈ, ਪ੍ਰਜੁਗਤ ਅਨੂਪ ਹੈ, ਨਿਰੁਕਤ ਸਦਾ ਹੈ, ਭੁਗਤ ਪ੍ਰਵਾਹ ਹੈ, ਅਨੁਕਤ ਸਰੂਪੈ, ਪ੍ਰਜੁਗਤ ਅਨੂਪ ਹੈ। ਚਾਤਰੀ ਛੰਦ ਅਭੰਗ ਹੈ, ਨੰਗ ਹੈ, ਭੇਖ ਹੈ, ਲੇਖ ਹੈ, ਭਰਮ ਹੈ, ਕਰਮ ਹੈ, ਅਨਾਦ ਹੈ, ਜੁਗਾਦ ਹੈ, ਅਜੈ ਹੈ, ਅਬੈ ਹੈ, ਭੂਤ ਹੈ, ਧੂਤ ਹੈ, ਨਾਸ ਹੈ, ਉਦਾਸ ਹੈ, ਧੰਦ ਹੈ, ਬੰਧ ਹੈ, ਅਭਗਤ ਹੈ, ਬਿਰਗਤ ਹੈ, ਨਾਸ ਹੈ, ਪ੍ਰਕਾਸ਼ ਹੈ, ਨਚਿੰਤ ਹੈ, ਸੁਨਿੰਤ ਹੈ, ਲਿਖ ਹੈ, ਦਿਖ ਹੈ, ਲੇਖ ਹੈ, ਭੇਖ ਹੈ, ਢਾਹ ਹੈ, ਗਾਹ ਹੈ, ਅਸੰਭ ਹੈ, ਗਮ ਹੈ, ਨੀਲ ਹੈ, ਨਾਦ ਹੈ, ਨਿਤ ਹੈ, ਸੁਨਿਤ ਹੈ, ਜਾਤ ਹੈ, ਜਾਦ ਹੈ, ਚਰਪਟ ਛੰਦ ਤੁਐ ਪ੍ਰਸਾਦ। ਸਰਬੰ ਹੰਤਾ ਸਰਬੰ ਗੰਤਾ ਸਰਬੰ ਖਿਆਤਾ ਸਰਬੰ ਗਿਆਤਾ ਸਰਬੰ ਹਰਤਾ ਸਰਬੰ ਕਰਤਾ ਸਰਬੰ ਪ੍ਰਾਣੰ ਸਰਬੰ ਤਰਾਣੰ ਸਰਬੰ ਕਰਮੰ ਸਰਬੰ ਧਰਮੰ ਸਰਬੰ ਜੁਗਤਾ ਸਰਬੰ ਮੁਕਤਾ ਰਸਾਵਲ ਸੰਦ ਤੁਐ ਪ੍ਰਸਾਦ। ਨਮੋ ਨਰਕ ਨਾਸੇ ਸਦਾਵੰ ਪ੍ਰਕਾਸੇ ਅਨੰਗੰ ਸਰੂਪੇ ਅਭੰਗੰ ਵਿਭੂਤੇ ਪਰਮਾਤਮ ਪਰਮਾਥੇ ਸਦਾ ਸਰਬ ਸਾਥੇ ਅਗਾਧ ਸਰੂਪੇ ਨਿਰਬਾਧ ਵਿਭੂਤੇ ਅਨੰਗੀ ਅਨਾਮੇ ਤ੍ਰਿਭੰਗੀ ਦਰਕਾਮੇ ਨਿਰਭੰਗੀ ਸਰੂਪੇ ਸਰਵੰਗੀ ਅਨੂਪੇ। ਨਾ ਪੁੱਤਰੈ ਨਾ ਪੁੱਤਰੈ ਨਾ ਸਤਰੈ ਨਾ ਮਿੱਤਰੈ ਨਾ ਤਾਤਾ ਨਾ ਮਾਤਾ ਨਾ ਜਾਤਾ ਨਾ ਪਾਤਾ ਨਿਰਸਾਕੰ ਸਰੀਕੈ ਮਿੱਤੋ ਮੀਕੈ ਸਦਾਵੰ ਪ੍ਰਵਾਹੈ ਜੈ ਹੈ ਜਾ ਹੈ ਭਗਵਤੀ ਛੰਦ ਤੁਐ ਪ੍ਰਸਾਦ।
ਕੇ ਜ਼ਾਹਰ ਜ਼ਹੂਰ ਹੈ, ਕੇ ਹਾਜ਼ਰ ਹਜੂਰ ਹੈ, ਹਮੇਸ਼ਲ ਸਲਾਮ ਹੈ, ਸਮਸਤਲ ਕਲਾਮ ਹੈ। ਕੇ ਸਾਹਿਬ ਦਿਮਾਗ ਹੈ, ਕੇ ਹੁਸਨ ਚਿਰਾਗ ਹੈ, ਕੇ ਕਾਮਲ ਕਰੀਮ ਹੈ, ਕੇ ਰਾਜ ਰਹੀਮ ਹੈ, ਕੇ ਰੋਜੀ ਦਹਿੰਦ ਹੈ, ਕੇ ਰਾਜ ਕਰਹਿੰਦ ਹੈ, ਕਰੀਮਲ ਕਮਾਲ ਹੈ, ਕੇ ਹੁਸਨ ਜਮਾਲ ਹੈ, ਗਨੀਮਲ ਖਰਾਜ ਹੈ, ਗਰੀਬ ਨਵਾਜ ਹੈ। ਹਰੀ ਫੁੱਲ ਸਕਾਨਾ, ਰਾਸਲ ਬਕਾਨਾ, ਕਲੰਕੰ ਪ੍ਰਣਾਸੈ, ਸਮਸਤ ਲਵਾਸੈ, ਗੰਜਲ ਗਨੀਮੈ, ਰਜਾਇ ਰਹੀਮ ਹੈ। ਸਮਸਤ ਜੁਬਾ ਹੈ, ਕੇ ਸਾਹਿਬ ਕਿਰਾ ਹੈ, ਕੇ ਨਰਕੰ ਪ੍ਰਣਾਸ ਹੈ। ਬੈਸਤਲ ਨਿਵਾਸ ਹੈ, ਸਰਬ ਲਗਵਾਨਾ ਮੇਸਲ ਰਵਾਨਾ ਹੈ, ਤਮਾਮਲ ਤਮੀਜੈ, ਸਮਸਤ ਲਜੀਜੈ, ਪਰਮ ਪਰਮੀਸੈ, ਸਮਸਤ ਲਦੀਸੈ, ਦੇਸਲ ਲੇਖੈ, ਮੇਸਲ ਭੇਖੈ। ਜ਼ਮੀਨਲ ਜਮਾ ਹੈ, ਮੀਕਲ ਮਾ ਹੈ, ਕਰੀਮਲ ਕਮਾਲ ਹੈ, ਕਿ ਜੁਰਤ ਜਮਾਲ ਹੈ, ਕਿ ਅਜਲੰ ਪ੍ਰਕਾਸ਼ ਹੈ, ਕਿ ਮਿਤੋ ਸਵਾਸ ਹੈ, ਕਿ ਅਜਬ ਸਰੂਪ ਹੈ, ਕਿ ਮਿਤੋ ਭੂਤ ਹੈ, ਕਿ ਮਿਤੋ ਬਸਾ ਹੈ, ਕਿ ਆਤਮ ਪ੍ਰਵਾਹ ਹੈ, ਕਿ ਅਚਲੰ ਨੰਗ ਹੈ, ਕਿ ਮਿਤੋ ਭੰਗ ਹੈ। ਮਦ ਭਾਲ ਛੰਦ ਤੁਐ ਪ੍ਰਸਾਦ, ਮਨ ਮਨ ਪ੍ਰਣਾਮ, ਗੁਣ ਗਨ ਮੋਦਾਮ, ਹਰ ਬਰਿਆ ਗੰਜ, ਹਰ ਨਰ ਪ੍ਰਭੰਜ, ਅਨਗਨ ਪ੍ਰਣਾਮ, ਮੁਨ ਮਨ ਸਲਾਮ, ਹਰ ਨਰ ਅਖੰਡ। ਬਰ ਨਰ ਮੰਡ ਅਨੁਭਵ ਨਾਸ, ਮਨ ਮਨ ਪ੍ਰਕਾਸ਼, ਗੁਣ ਗਨ ਪ੍ਰਣਾਮ, ਜਲ ਥਲ ਮੋਦਾਮ, ਅਨਸ ਜੇ ਅੰਗ, ਆਸਨ ਭੰਗ, ਉਪਮਾ ਪਾਰ, ਗਤ ਮਿਤ ਉਦਾਰ, ਜਲ ਥਲ ਮੰਡ, ਦਿਸ ਵਿਸ ਭੰਡ, ਜਲ ਥਲ ਮਹੰਤ, ਦਿਸ ਵਿਸ ਬੇਅੰਤ। ਅਨੁਭਵ ਨਾਸ ਧਿਰਤਨ ਤੁਰਾਸ, ਆਜਨ ਬਾਹੁ ਏਕੈ ਸਦਾ ਓੰਕਾਰ ਆਦ, ਕਥਨੀ ਅਨਾਦ, ਖਲ ਖੰਡ ਖਿਆਲ, ਗੁਰਬਰ ਅਕਾਲ, ਘਰ ਘਰ ਪ੍ਰਣਾਮ, ਜਿਤ ਚਰਨ ਨਾਮ। ਅਨਸ ਜਗਾਤ ਆਜ ਜਨਾ ਬਾਤ, ਅਨ ਝੰਜ ਗਾਤ, ਅਨਰੰਜ ਬਾਤ, ਅਨਟੁੱਟ ਭੰਡਾਰ, ਅਨਠਟ ਅਪਾਰ, ਆਡੀਠ ਧਰਮ ਅਧ ਢੀਠ ਕਰਮ। ਅਨ ਬਰਨ ਅਨੰਤ ਦਾਤਾ ਮਹੰਤ, ਹਰ ਬੋਲ ਮਨਾ ਛੰਦ ਤੁਐ ਪ੍ਰਸਾਦ। ਕਰੁਣਾਲਿਆ ਹੈ ਅਰ ਘਾਲਿਆ ਹੈ, ਖਲਖੰਡਨ ਹੈ ਮਹਿ ਮੰਡਨ ਹੈ, ਜਗਤੇਸ਼ਵਰ ਹੈ ਪਰਮੇਸ਼ਵਰ ਹੈ। ਅਲ ਕਾਰਨ ਹੈ ਸਰਬ ਹੈ, ਦਰਦ ਕੇ ਧਰਨ ਹੈ, ਜਗ ਕੇ ਕਰਨ ਹੈ, ਮਨ ਮਾਨਿਆ ਹੈ ਜਗ ਜਾਣਿਆ ਹੈ, ਸਰਬੰ ਪਰ ਹੈ ਸਰਬੰ ਕਰ ਹੈ। ਸਰਬਸੈ ਸਰਬਨਾਸੈ ਕਰੁਣਾ ਕਰੈ ਬੇਸੰਬਰ ਹੈ, ਸਰਵੇਸ਼ਵਰ ਹੈ ਜਗਤੇਸ਼ਵਰ ਹੈ, ਬ੍ਰਹਮੰਡ ਸੈ ਖਲਖੰਡ ਸੈ, ਪਰਤੇ ਪਰੈ ਕਰੁਣਾ ਕਰੈ, ਜਪਾ ਜਪੈ ਥਪਾ ਥਪੈ। ਆ ਕਰਤਾ ਕਰਤਾ ਮਿਰਤਾ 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 ਕਰੁਣਾ ਕਿਰਤ ਹੈ।
ਆਗਿਰਤਾ ਕਿਰਤਾ ਹੈ ਧਰਣੀ ਧਰਤਾ ਮਤੇਸ਼ਵਰ ਹੈ ਪਰਮੇਸ਼ਵਰ ਹੈ। ਆਗਿਰਤਾ ਕਿਰਤਾ ਮਿਰਤਾ ਮਿਰਤਾ ਅਜਵਾ ਕਿਰਤਾ ਮਿਰਤਾ ਮਿਰਤਾ ਹੈ। ਨਰ ਨਾਇਕ ਹੈ ਖਲਕਾਇਕ ਹੈ ਬੇਸੰਭਰ ਹੈ ਕਰੁਣਾਲਿਆ ਹੈ ਨਿਰਪਨਾਇਕ ਹੈ ਸਰਪਾਇਕ ਹੈ ਭਉ ਭੰਜਨ ਹੈ ਅਰਗੰਜਨ ਹੈ ਰਿਪਤਾਪਨ ਹੈ ਜਪ ਜਾਪਨ ਹੈ। ਅਗਲੰ ਕਿਰਤਾ ਸਰਬਾ ਕਿਰਤਾ ਕਰਤਾ ਕਰ ਹੈ ਹਰਤਾ ਹਰ ਹੈ ਪਰਮਾਤਮਾ ਹੈ ਸਰਬ ਆਤਮ ਹੈ ਆਤਮ ਵਸ ਹੈ ਜਸ ਕੇ ਜਸ ਹੈ। ਭੁਜੰਗ ਪ੍ਰਿਆ ਛੰਦ। ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ ਨਮੋ ਰਾਜ ਰਾਜੇ ਨਮੋ ਇੰਦਰ ਇੰਦਰੇ ਨਮੋ ਅੰਧਕਾਰੇ ਨਮੋ ਤੇਜ ਤੇਜੇ ਨਮੋ ਬ੍ਰਿੰਦ ਬ੍ਰਿੰਦੇ ਨਮੋ ਬੀਜ ਬੀਜੇ ਨਮੋ ਰਾਸੰ ਤਾਮਸੰ ਸਾਂਤ ਰੂਪੇ ਨਮੋ ਪਰਮ ਤਤੰ ਤਤੰ ਸਰੂਪੇ ਨਮੋ ਜੋਗ ਜੋਗੇ ਨਮੋ ਗਿਆਨ ਗਿਆਨੇ ਨਮੋ ਮੰਤਰ ਮੰਤਰੇ ਨਮੋ ਧਿਆਨ ਧਿਆਨੇ ਨਮੋ ਜੁਧ ਜੁਧੇ ਨਮੋ ਗਿਆਨ ਗਿਆਨੇ ਨਮੋ ਪੋਜ ਪੋਜੇ ਨਮੋ ਪਾਨ ਪਾਨੇ ਨਮੋ ਕਲਹ ਕਰਤਾ ਨਮੋ ਸਾਂਤ ਰੂਪੇ ਨਮੋ ਇੰਦਰ ਇੰਦਰ ਅਨਾਦੰ ਵਿਭੂਤੇ ਕਲੰਕਰ ਰੂਪੇ ਅਲੰਕਰ ਅਲੰਕੇ ਨਮੋ ਆਸ ਆਸੇ ਨਮੋ ਬਾਂਕ ਬੰਕੇ। ਆ ਭੰਗੀ ਸਰੂਪੇ ਆਨੰਗੀ ਆਨਾਮੇ ਤ੍ਰਿਭੰਗੀ ਤ੍ਰਿਕਾਲੇ ਆਨੰਗੀ ਆਕਾਮੇ। ਏਕ ਅਛਰੀ ਛੰਦ। ਅਜਾਇਆ ਲਾਇਆ ਭਾਇਆ ਬਾਇਆ ਭੂਆ ਜੂਆ ਨਾਸ ਆਕਾਸ ਅਗੰਜ ਭੰਜ ਅਲਖ ਅਭਖ। ਅਕਾਲ ਦਿਆਲ ਅਲੇਖ ਪੇਖ ਨਾਮ ਅਕਾਮ ਅਗਾਹ ਅਟਾਹ ਅਨਾਥੇ ਪਰਮਾਥੇ ਅਜੋਨੀ ਅਮੋਨੀ ਨ ਰਾਗੇ ਨ ਰੰਗੇ ਨ ਰੂਪੇ ਨ ਰੇਖੇ ਅਕਰਮ ਅਭਰਮ ਅਗੰਜੇ ਅਲੇਖੇ। ਭੁਜੰਗ ਪ੍ਰਿਆ ਛੰਦ। ਨਮਸਤਲ ਪ੍ਰਣਾਮੇ ਸਮਸਤਲ ਪ੍ਰਣਾਸੇ ਅਗੰਜਲ ਅਨਾਮੇ ਸਮਸਤਲ ਵਾਸੇ ਨਿਰਕਾਮ ਭੂਤੇ ਸਮਸਤਲ ਸਰੂਪੇ ਕੋ ਕਰਮੰ ਪ੍ਰਣਾਸੇ ਸੋ ਧਰਮ ਭੂਤੇ ਸਦਾ ਸਚਦਾਨੰਦ ਸਤਰੰਗ ਪ੍ਰਣਾਸੀ ਕਰੀਮਲ ਕੁਨਿੰਦਾ ਸਮਸਤਲ ਵਾਸੇ ਅਜਾਇਬ ਭੂਤੇ ਗਜਾਇਬ ਗਨੀਮੇ ਹਰੀਅੰ ਕਰੀਅੰ ਕਰੀਮਲ ਰਹੀਮੇ। ਚਤਰ ਚੱਕਰ ਵਰਤੇ ਚਤਰ ਚੱਕਰ ਭੁਗਤੇ ਸੋਯੰ ਭਵ ਸੁਭੰ ਸਰਬਦਾ ਸਰਬ ਜੁਗਤੇ। ਦੋ ਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਦੋ ਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ।